ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਾਡੇ punjabi kahaniya channel ਵਿੱਚ ਸਵਾਗਤ ਹੈ ਜੀ। ਜੇਕਰ ਤੁਹਾਨੂੰ ਸਾਡਾ ਇਹ ਚੈਨਲ ਵਧੀਆ ਲੱਗੇ ਤਾਂ ਚੈਨਲ ਨੂੰ ਬਹੁਤ ਸਾਰਾ ਪਿਆਰ ਦੇਣਾ, ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਨਾ। ਅਸੀਂ ਇਸੇ ਤਰ੍ਹਾਂ ਤੁਹਾਡੇ ਲਈ ਨਵੀਆਂ ਤੋਂ ਨਵੀਆਂ ਪੰਜਾਬੀ ਕਹਾਣੀਆਂ ਲੈ ਕੇ ਹਾਜ਼ਰ ਹੋਵਾਂਗੇ। ਤੇ ਆਓ ਜੀ, ਅੱਜ ਅਸੀਂ ਤੁਹਾਡੇ ਲਈ ਇੱਕ ਹੋਰ ਨਵੀਂ ਪੰਜਾਬੀ ਕਹਾਣੀ ਲੈ ਕੇ ਆਏ ਹਾਂ। ਜੇਕਰ ਤੁਹਾਨੂੰ ਸਾਡੀ ਇਹ ਕਹਾਣੀ ਵੀ ਵਧੀਆ ਲੱਗੀ ਹੈ ਤਾਂ ਚੈਨਲ ਨੂੰ ਬਹੁਤ ਸਾਰਾ ਪਿਆਰ ਦੇਣਾ, ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਨਾ। ਤੇ ਆਓ ਜੀ, ਸ਼ੁਰੂ ਕਰਦੇ ਹਾਂ ਅੱਜ ਦੀ ਇਹ ਕਹਾਣੀ। ਤੇ ਕਮੈਂਟ ਵਿੱਚ ਜ਼ਰੂਰ ਦੱਸਿਆ ਕਰੋ ਤੁਹਾਨੂੰ ਸਾਡੀਆਂ ਇਹ ਕਹਾਣੀਆਂ ਕਿਵੇਂ ਦੀਆਂ ਲੱਗਦੀਆਂ ਨੇ। ਤੇ ਸ਼ੁਰੂ ਕਰਦੇ ਹਾਂ ਜੀ ਅੱਜ ਦੀ ਇਹ ਕਹਾਣੀ, ਜੋ ਕਿ ਇੱਕ ਠੱਗ ਤੇ ਕਿਸਾਨ ਦੀ ਕਹਾਣੀ ਹੈ। ਪੰਜਾਬ ਦੇ ਇੱਕ ਪਿੰਡ ਵਿੱਚ ਬਹੁਤ ਹੀ ਸਾਦਾ ਤੇ ਭੋਲਾ ਜਿਹਾ ਕਿਸਾਨ ਰਹਿੰਦਾ ਸੀ। ਉਸ ਦਾ ਨਾਂ ਸੀ ਗੁਰਦਿਆਲ ਸਿੰਘ। ਗੁਰਦਿਆਲ ਸਿੰਘ ਗਰੀਬ ਤਾਂ ਸੀ ਪਰ ਮਿਹਨਤੀ ਸੀ। ਉਸ ਦੇ ਕੋਲ ਆਪਣੀ ਥੋੜ੍ਹੀ ਜਿਹੀ ਜ਼ਮੀਨ ਸੀ ਜਿਸ ਤੇ ਉਹ ਖੇਤੀ ਕਰਦਾ ਸੀ। ਸਵੇਰ ਦੇ ਤੜਕੇ ਉੱਠ ਕੇ ਉਹ ਖੇਤਾਂ ਵਿੱਚ ਹਲ ਜੋਤਦਾ, ਪਾਣੀ ਲਾਉਂਦਾ ਤੇ ਮਿਹਨਤ ਨਾਲ ਅਨਾਜ ਉਗਾਉਂਦਾ ਸੀ। ਪਿੰਡ ਵਿੱਚ ਹਰ ਕੋਈ ਉਸ ਦੀ ਸੱਚਾਈ ਅਤੇ ਸਾਦਗੀ ਦੀ ਮਿਸਾਲ ਦਿੰਦਾ ਸੀ। ਪਰ ਕਿਸਮਤ ਹਮੇਸ਼ਾ ਕਿਸਾਨਾਂ ਦਾ ਸਾਥ ਨਹੀਂ ਦਿੰਦੀ। ਕਈ ਵਾਰੀ ਮੀਂਹ ਵੱਧ ਪੈ ਜਾਂਦਾ, ਕਈ ਵਾਰੀ ਸੋਕਾ ਪੈ ਜਾਂਦਾ। ਫਿਰ ਵੀ ਗੁਰਦਿਆਲ ਸਿੰਘ ਹੌਸਲਾ ਨਹੀਂ ਸੀ ਛੱਡਦਾ। ਉਹ ਸੋਚਦਾ ਸੀ ਕਿ ਰੱਬ ਦੀ ਦਿੱਤੀ ਰੋਟੀ ਹੀ ਸਭ ਤੋਂ ਵੱਡੀ ਨੇਮਤ ਹੈ। ਉਸ ਦੇ ਘਰ ਵਿੱਚ ਉਸ ਦੀ ਪਤਨੀ ਸੀ ਅਤੇ ਦੋ ਬੱਚੇ ਸਨ, ਇੱਕ ਮੁੰਡਾ ਬਲਵਿੰਦਰ ਅਤੇ ਕੁੜੀ ਦਾ ਨਾਂ ਸੀ ਸੁਖੀ। ਪਤਨੀ ਵੀ ਬਹੁਤ ਮਿਹਨਤੀ ਸੀ। ਉਹ ਘਰ ਦੇ ਕੰਮਕਾਜ ਕਰਦੀ ਸੀ, ਬੱਚਿਆਂ ਦੀ ਦੇਖਭਾਲ ਕਰਦੀ ਸੀ। ਕਈ ਵਾਰੀ ਖੇਤਾਂ ਵਿੱਚ ਵੀ ਆਪਣੇ ਘਰ ਵਾਲੇ ਨਾਲ ਹੱਥ ਵਟਾਉਂਦੀ ਸੀ। ਇੱਕ ਦਿਨ ਪਿੰਡ ਵਿੱਚ ਇੱਕ ਅਜਨਬੀ ਆਇਆ। ਉਹ ਬਹੁਤ ਹੀ ਚਲਾਕ ਅਤੇ ਚਲਾਕੀ ਨਾਲ ਲੋਕਾਂ ਨਾਲ ਗੱਲਾਂ ਕਰਦਾ ਸੀ। ਉਸ ਦਾ ਨਾਂ ਸੀ ਰਤਨਾ। ਲੋਕ ਉਸ ਨੂੰ ਰਤਨਾ ਬਾਬਾ ਕਹਿਣ ਲੱਗੇ, ਕਿਉਂਕਿ ਉਹ ਆਪਣੇ ਆਪ ਨੂੰ ਵੱਡਾ ਗਿਆਨੀ, ਜਾਦੂ ਟੋਣੇ ਦਾ ਮਾਹਿਰ ਦੱਸਦਾ ਸੀ। ਲੋਕਾਂ ਨੂੰ ਭੁਲਾਵੇਂ ਵਿੱਚ ਪਾਉਂਦਾ ਸੀ। ਉਸ ਕੋਲ ਬਹੁਤ ਹੀ ਅਲੌਕਿਕ ਸ਼ਕਤੀਆਂ ਸਨ। ਰਤਨਾ ਦੀਆਂ ਅੱਖਾਂ ਵਿੱਚ ਹਮੇਸ਼ਾ ਚਲਾਕੀ ਝਲਕਦੀ ਸੀ। ਉਹ ਲੋਕਾਂ ਦੀਆਂ ਕਮਜ਼ੋਰੀਆਂ ਭਾਂਪਣ ਵਿੱਚ ਬਹੁਤ ਹੀ ਮਾਹਿਰ ਸੀ। ਜਿੱਥੇ ਵੀ ਕਿਸੇ ਨੂੰ ਦੁੱਖ ਕਲੇਸ਼ ਹੁੰਦਾ, ਉਹ ਉੱਥੇ ਆਪਣਾ ਦਫ਼ਤਰ ਖੋਲ੍ਹ ਲੈਂਦਾ। ਕਿਸੇ ਨੂੰ ਬੱਚਾ ਨਾ ਹੋਵੇ, ਕਿਸੇ ਦੀ ਫਸਲ ਨਾ ਵਧੀਆ ਹੋਵੇ, ਕਿਸੇ ਦੇ ਘਰ ਵਿੱਚ ਬਿਮਾਰੀ ਹੋਵੇ, ਰਤਨਾ ਸਭ ਕੁਝ ਕਹਿ ਦਿੰਦਾ। ਰਤਨਾ ਕਹਿੰਦਾ, ਮੇਰੇ ਕੋਲੇ ਸਭ ਦੇ ਇਲਾਜ ਨੇ, ਸਿਰਫ ਮੇਰੀਆਂ ਗੱਲਾਂ ਮੰਨੋ ਤੇ ਕੁਝ ਨੇਮ ਚੜਾਓ। ਹੌਲੀ-ਹੌਲੀ ਕੁਝ ਲੋਕ ਉਸ ਦੇ ਜਾਲ ਵਿੱਚ ਫਸਦੇ ਚਲੇ ਗਏ। ਕਿਸੇ ਨੇ ਮੁਰਗਾ ਚੜਾਇਆ, ਕਿਸੇ ਨੇ ਪੈਸੇ ਦਿੱਤੇ, ਕਿਸੇ ਨੇ ਦੁੱਧ ਦਹੀਂ ਲਿਆ ਕੇ ਉਸ ਨੂੰ ਰਾਜੀ ਕੀਤਾ। ਰਤਨਾ ਨੇ ਆਪਣੀ ਰੋਜੀ ਰੋਟੀ ਦਾ ਸਾਧਨ ਸੌਖਾ ਬਣਾ ਲਿਆ। ਹੁਣ ਉਸ ਨੂੰ ਬਹੁਤ ਹੀ ਆਸਾਨ ਹੋ ਗਿਆ ਸੀ ਕਿ ਮੰਗ ਕੇ ਉਹ ਲੋਕਾਂ ਕੋਲੋਂ ਲੈ ਲੈਂਦਾ ਸੀ। ਇੱਕ ਦਿਨ ਗੁਰਦਿਆਲ ਸਿੰਘ ਦੀ ਫਸਲ ਨੂੰ ਟਿੱਡੀਆਂ ਨੇ ਨੁਕਸਾਨ ਪਹੁੰਚਾ ਦਿੱਤਾ। ਉਹ ਬਹੁਤ ਦੁਖੀ ਸੀ।
ਪਿੰਡ ਦੇ ਕੁਝ ਲੋਕਾਂ ਨੇ ਕਿਹਾ, ਗੁਰਦਿਆਲ ਭਰਾ, ਤੂੰ ਰਤਨਾ ਬਾਬੇ ਕੋਲ ਜਾ ਕੇ ਵੇਖ, ਉੱਥੇ ਜਾ ਕੇ ਤੇਰਾ ਕੰਮ ਬਣ ਜਾਵੇਗਾ। ਭੋਲਾ ਕਿਸਾਨ ਸਾਦਗੀ ਨਾਲ ਰਤਨਾ ਕੋਲ ਗਿਆ। ਰਤਨਾ ਨੇ ਉਹਦੀ ਹਾਲਤ ਵੇਖ ਕੇ ਤੁਰੰਤ ਸੋਚਿਆ, ਇਹ ਤਾਂ ਸੌਖਾ ਸ਼ਿਕਾਰ ਹੈ, ਇਸ ਨੂੰ ਆਪਣੇ ਜਾਲ ਵਿੱਚ ਫਸਾਉਣਾ ਚਾਹੀਦਾ। ਰਤਨਾ ਨੇ ਉਸ ਨੂੰ ਕਿਹਾ, ਤੇਰੀ ਫਸਲ ਦੀ ਬਰਬਾਦੀ ਕੋਈ ਆਮ ਗੱਲ ਨਹੀਂ, ਇਹ ਤੇਰੇ ਪੁਰਖਿਆਂ ਦੀ ਰੁਸਿਆਈ ਹੈ। ਮੈਂ ਤੈਨੂੰ ਤਿੰਨ ਦਿਨਾਂ ਵਿੱਚ ਉਪਾਅ ਦੱਸਾਂਗਾ, ਪਰ ਉਸ ਲਈ ਤੈਨੂੰ ਕੁਝ ਚੀਜ਼ਾਂ ਲਿਆ ਕੇ ਦੇਣੀਆਂ ਪੈਣਗੀਆਂ। ਗੁਰਦਿਆਲ ਨੇ ਕਿਹਾ, ਕੀ ਬਾਬਾ ਜੀ, ਕਿਹੜੀਆਂ ਚੀਜ਼ਾਂ? ਤਾਂ ਰਤਨਾ ਨੇ ਚਲਾਕੀ ਨਾਲ ਕਿਹਾ, ਇੱਕ ਸਫੈਦ ਬੱਕਰੀ, ਪੰਜ ਸੇਰ ਚੌਲ, ਦੋ ਕਿਲੋ ਘਿਓ ਅਤੇ ਕੁਝ ਸੋਨੇ ਦੀਆਂ ਮੋਹਰਾਂ। ਗੁਰਦਿਆਲ ਹੈਰਾਨ ਹੋ ਗਿਆ। ਉਹ ਸੋਚਣ ਲੱਗਾ, ਮੈਂ ਗਰੀਬ ਕਿਸਾਨ ਆ, ਮੈਂ ਸੋਨੇ ਦੀਆਂ ਮੋਹਰਾਂ ਕਿੱਥੋਂ ਲਿਆ ਸਕਦਾ? ਉਹ ਸੋਚ-ਸੋਚ ਕੇ ਅੰਦਰੋਂ ਅੰਦਰ ਦੁਖੀ ਹੋ ਰਿਹਾ ਸੀ। ਗੁਰਦਿਆਲ ਸਿੰਘ ਰਤਨਾ ਦੀਆਂ ਗੱਲਾਂ ਸੁਣ ਕੇ ਘਰ ਆ ਗਿਆ ਤਾਂ ਉਸ ਦੇ ਦਿਲ ਵਿੱਚ ਇੱਕ ਬਹੁਤ ਘਬਰਾਹਟ ਸੀ। ਉਹ ਆਪਣੀ ਪਤਨੀ ਪਾਰੋ ਕੋਲ ਗਿਆ ਤੇ ਸਾਰੀ ਗੱਲ ਦੱਸੀ। ਪਾਰੋ ਨੇ ਕਿਹਾ, ਸੁਣੋ ਗੁਰਦਿਆਲ, ਅਸੀਂ ਗਰੀਬ ਲੋਕ ਹਾਂ। ਉਸਨੇ ਸਾਰੀ ਗੱਲ ਆਪਣੀ ਪਤਨੀ ਨੂੰ ਦੱਸੀ। ਪਾਰੋ ਨੇ ਕਿਹਾ, ਸੁਣੋ ਗੁਰਦਿਆਲ ਜੀ, ਅਸੀਂ ਗਰੀਬ ਲੋਕ ਹਾਂ, ਸਾਡੇ ਕੋਲੇ ਨਾ ਤਾਂ ਸੋਨੇ ਦੀਆਂ ਮੋਹਰਾਂ ਨੇ ਤੇ ਨਾ ਹੀ ਕੋਈ ਸਫੈਦ ਬੱਕਰੀ। ਇਹ ਰਤਨਾ ਤਾਂ ਕੋਈ ਠੱਗ ਜਿਹਾ ਲੱਗਦਾ ਮੈਨੂੰ। ਪਰ ਗੁਰਦਿਆਲ ਸਿੰਘ ਬਹੁਤ ਸਾਦਾ ਸੀ। ਉਸਨੇ ਕਿਹਾ, ਪਾਰੋ, ਪਿੰਡ ਦੇ ਲੋਕ ਵੀ ਕਹਿੰਦੇ ਨੇ ਕਿ ਬਾਬਾ ਸਭ ਕੁਝ ਠੀਕ ਕਰ ਸਕਦਾ, ਸ਼ਾਇਦ ਅਸੀਂ ਉਸ ਦਾ ਹੁਕਮ ਮੰਨ ਲਈਏ ਤਾਂ ਸਾਡੀ ਫਸਲ ਬਚ ਜਾਏ। ਪਾਰੋ ਨੇ ਚੁੱਪ ਕਰਕੇ ਸੋਚਿਆ। ਉਹ ਆਪਣੇ ਪਤੀ ਦਾ ਮਨ ਨਹੀਂ ਦੁਖਾਉਣਾ ਚਾਹੁੰਦੀ ਸੀ, ਇਸ ਲਈ ਉਸਨੇ ਕਿਹਾ ਕਿ ਠੀਕ ਹੈ ਜੀ, ਜਿਵੇਂ ਤੁਹਾਡੀ ਮਰਜ਼ੀ ਤੁਸੀਂ ਕਰ ਲਓ। ਅਗਲੇ ਦਿਨ ਗੁਰਦਿਆਲ ਸਿੰਘ ਨੇ ਆਪਣੀ ਇੱਕ ਗਾਂ ਵੇਚ ਦਿੱਤੀ ਤੇ ਉਸ ਵਿੱਚ ਉਸ ਨੂੰ ਵੇਚ ਕੇ ਕੁਝ ਪੈਸੇ ਇਕੱਠੇ ਕੀਤੇ। ਉਸਨੇ ਘਰ ਤੋਂ ਚੌਲ ਤੇ ਘਿਓ ਵੀ ਕੱਢਿਆ ਤੇ ਰਤਨਾ ਕੋਲ ਪਹੁੰਚਿਆ। ਰਤਨਾ ਨੇ ਉਸ ਨੂੰ ਦੇਖ ਕੇ ਹੰਕਾਰ ਨਾਲ ਮੁਸਕਰਾਇਆ, ਆ ਗਿਆ ਭੋਲਾ ਕਿਸਾਨ। ਗੁਰਦਿਆਲ ਨੇ ਸਾਰੀ ਸਮੱਗਰੀ ਉਸ ਦੇ ਅੱਗੇ ਰੱਖ ਦਿੱਤੀ। ਰਤਨਾ ਨੇ ਇੱਕ ਨਕਲੀ ਮੰਤਰ ਪੜ੍ਹਿਆ ਤੇ ਹੱਥ ਹਿਲਾਏ ਤੇ ਕਿਹਾ, ਹੁਣ ਤੈਨੂੰ ਫਿਕਰ ਕਰਨ ਦੀ ਲੋੜ ਨਹੀਂ, ਤੇਰੀ ਫਸਲ ਵੀ ਫਿਰ ਤੋਂ ਹਰੀ ਹੋਵੇਗੀ, ਪਰ ਇੱਕ ਸ਼ਰਤ ਹੈ, ਤੈਨੂੰ ਮੇਰੇ ਲਈ ਹਰ ਮਹੀਨੇ ਚੜ੍ਹਾਵਾ ਲਿਆ ਕੇ ਦੇਣਾ ਪਿਆ ਕਰੂ। ਗੁਰਦਿਆਲ ਤਿਆਰ ਹੋ ਗਿਆ। ਕਹਿੰਦਾ, ਪਰ ਬਾਬਾ ਜੀ, ਤੁਸੀਂ ਇਹ ਸਭ ਤਾਂ ਕਹਿ ਰਹੇ ਹੋ, ਪਰ ਮੈਂ ਤਾਂ ਬਹੁਤ ਗਰੀਬ ਹਾਂ। ਰਤਨਾ ਨੇ ਨਕਲੀ ਗੰਭੀਰ ਆਵਾਜ਼ ਵਿੱਚ ਕਿਹਾ, ਗਰੀਬੀ ਤੇ ਅਮੀਰੀ ਦਾ ਮਾਲਕ ਰੱਬ ਹੈ। ਜੇ ਤੂੰ ਮੇਰੀਆਂ ਗੱਲਾਂ ਨਹੀਂ ਮੰਨੇਗਾ ਤਾਂ ਤੇਰੇ ਘਰ ਵਿੱਚ ਕਲੇਸ਼ ਹੋਵੇਗਾ। ਇਹ ਸੁਣ ਕੇ ਗੁਰਦਿਆਲ ਡਰ ਗਿਆ। ਉਹ ਸੋਚਣ ਲੱਗਾ, ਜੇ ਮੇਰੇ ਨਾ ਮੰਨਣ ਕਾਰਨ ਬੱਚਿਆਂ ਨੂੰ ਕੁਝ ਹੋ ਗਿਆ ਤਾਂ? ਇਸ ਤਰ੍ਹਾਂ ਰਤਨਾ ਨੇ ਉਸ ਨੂੰ ਆਪਣੇ ਜਾਲ ਵਿੱਚ ਫਸਾ ਲਿਆ। ਹੌਲੀ-ਹੌਲੀ ਗੁਰਦਿਆਲ ਦੀ ਗੱਲ ਪਿੰਡ ਵਿੱਚ ਫੈਲ ਗਈ।
ਕੁਝ ਲੋਕ ਹੱਸਣ ਲੱਗੇ, ਵਾਹ, ਭੋਲੇ ਗੁਰਦਿਆਲ ਨੂੰ ਵੀ ਰਤਨਾ ਨੇ ਆਪਣੀ ਲਪੇਟ ਵਿੱਚ ਲੈ ਲਿਆ। ਕੁਝ ਲੋਕ ਸੋਚਦੇ, ਸ਼ਾਇਦ ਸੱਚਮੁੱਚ ਬਾਬੇ ਕੋਲ ਸ਼ਕਤੀ ਹੈ। ਇਸ ਤਰ੍ਹਾਂ ਰਤਨਾ ਦਾ ਦਫ਼ਤਰ ਹੋਰ ਵੀ ਰੌਣਕਾਂ ਭਰਿਆ ਹੋ ਗਿਆ। ਲੋਕ ਆਪਣੇ ਆਪਣੇ ਦੁੱਖ ਲੈ ਕੇ ਆਉਂਦੇ, ਰਤਨਾ ਉਹਨਾਂ ਨੂੰ ਵੱਖ-ਵੱਖ ਨੇਮ ਦੱਸਦਾ ਤੇ ਪੈਸੇ ਲੁੱਟੀ ਜਾਂਦਾ। ਦੂਜੇ ਪਾਸੇ ਗੁਰਦਿਆਲ ਦੇ ਘਰ ਘਾਟੇ ਵਿੱਚ ਜਾਣ ਲੱਗਾ। ਉਸਨੇ ਇੱਕ ਗਾਂ ਵੇਚੀ ਸੀ, ਬੱਚਿਆਂ ਲਈ ਖਾਣ ਪੀਣ ਘੱਟ ਪੈਣ ਲੱਗਾ। ਪਾਰੋ ਬਾਰ-ਬਾਰ ਕਹਿੰਦੀ ਰਹੀ, ਗੁਰਦਿਆਲ, ਇਹ ਰਤਨਾ ਬਾਬਾ ਠੱਗ ਹੈ, ਸਾਡੀ ਮਿਹਨਤ ਦੀ ਕਮਾਈ ਖਾ ਰਿਹਾ ਏ। ਪਰ ਗੁਰਦਿਆਲ ਦੀਆਂ ਅੱਖਾਂ ਵਿੱਚ ਉਸ ਦੀ ਪੱਟੀ ਬੰਨੀ ਹੋਈ ਸੀ ਤੇ ਗੁਰਦਿਆਲ ਬਹੁਤ ਹੀ ਭੋਲਾ ਸੀ। ਉਹ ਸੋਚ ਵੀ ਨਹੀਂ ਸੀ ਸਕਦਾ ਕਿ ਸੱਚਮੁੱਚ ਇਹ ਬਾਬਾ ਖਤਰਨਾਕ ਵੀ ਹੋ ਸਕਦਾ ਹੈ। ਗੁਰਦਿਆਲ ਸਿੰਘ ਦਾ ਘਰ ਹੁਣ ਦਿਨੋਂ ਦਿਨ ਤੰਗੀ ਵਿੱਚ ਡੁੱਬਣ ਲੱਗਾ ਸੀ, ਪਰ ਪਾਰੋ ਅੰਦਰੋਂ ਟੁੱਟਦੀ ਜਾ ਰਹੀ ਸੀ। ਉਸਨੇ ਸੋਚਿਆ, ਜੇ ਇਹ ਹਾਲਾਤ ਰਹੇ ਤਾਂ ਬੱਚਿਆਂ ਦਾ ਭਵਿੱਖ ਹਨੇਰਾ ਹੋ ਜਾਵੇਗਾ। ਇੱਕ ਦਿਨ ਉਹ ਗੁਰਦਿਆਲ ਨਾਲ ਗੁੱਸੇ ਵਿੱਚ ਬੋਲੀ, ਸੁਣੋ ਗੁਰਦਿਆਲ, ਤੁਸੀਂ ਬਾਬੇ ਦੇ ਚੱਕਰ ਵਿੱਚ ਆ ਕੇ ਸਾਡਾ ਘਰ ਖਰਾਬ ਕਰ ਦਿੱਤਾ, ਬੱਚਿਆਂ ਨੂੰ ਰੋਟੀ ਨਹੀਂ ਮਿਲਦੀ, ਪਰ ਤੁਸੀਂ ਉਸ ਨੂੰ ਚੜਾਵਾ ਚੜਾਉਂਦੇ ਹੋ। ਗੁਰਦਿਆਲ ਨੇ ਹੌਲੀ ਜਿਹੀ ਆਵਾਜ਼ ਵਿੱਚ ਕਿਹਾ, ਪਾਰੋ, ਤੁਸੀਂ ਸਮਝਦੇ ਨਹੀਂ, ਜੇ ਮੈਂ ਬਾਬੇ ਨੂੰ ਨਾਰਾਜ਼ ਕਰ ਦਿੱਤਾ, ਜੇ ਸਾਡਾ ਕੁਝ ਨੁਕਸਾਨ ਹੋ ਗਿਆ ਫਿਰ? ਪਾਰੋ ਨੇ ਚੁੱਪ ਹੋ ਕੇ ਰੱਬ ਅੱਗੇ ਹੱਥ ਜੋੜੇ ਤੇ ਦਿਲੋਂ ਪ੍ਰਾਰਥਨਾ ਕਰਨ ਲੱਗੀ ਕਿ ਤੇਰੇ ਕਿਸੇ ਤਰ੍ਹਾਂ ਵੀ ਗੁਰਦਿਆਲ ਨੂੰ ਸੱਚ ਨਜ਼ਰ ਆ ਜਾਵੇ। ਪਿੰਡ ਦੇ ਕੁਝ ਸਮਝਦਾਰ ਲੋਕਾਂ ਨੂੰ ਪਹਿਲਾਂ ਤੋਂ ਹੀ ਰਤਨਾ ਉੱਤੇ ਸ਼ੱਕ ਸੀ। ਉਹ ਵੇਖਦੇ ਸੀ ਕਿ ਕਿਵੇਂ ਉਹ ਕਿਸੇ ਨੂੰ ਵੱਖ-ਵੱਖ ਨੇਮ ਦੱਸਦਾ ਤੇ ਚੜਾਵੇ ਮੰਗਦਾ। ਇੱਕ ਬਜ਼ੁਰਗ ਬਾਬਾ ਕਿਰਪਾਲ ਸਿੰਘ ਜੀ, ਉਹ ਗੁਰਦਿਆਲ ਨੂੰ ਮਿਲਿਆ ਤੇ ਕਹਿਣ ਲੱਗਾ, ਪੁੱਤਰ, ਠੱਗ ਲੋਕ ਹਮੇਸ਼ਾ ਭੋਲਿਆਂ ਦਾ ਫਾਇਦਾ ਚੁੱਕਦੇ ਨੇ, ਰਤਨਾ ਵੀ ਉਹਨਾਂ ਵਿੱਚੋਂ ਇੱਕ ਹੈ। ਗੁਰਦਿਆਲ ਨੇ ਥੋੜਾ ਸੋਚਿਆ, ਪਰ ਫਿਰ ਵੀ ਡਰ ਉਹਦੇ ਦਿਲ ਵਿੱਚ ਵੱਡਾ ਸੀ। ਉਸਨੇ ਕਿਹਾ, ਬਾਬਾ ਜੀ, ਜੇ ਉਹ ਸੱਚਮੁੱਚ ਸ਼ਕਤੀ ਵਾਲਾ ਹੋਵੇ ਤਾਂ? ਬਾਬਾ ਕਿਰਪਾਲ ਮੁਸਕਰਾ ਕੇ ਬੋਲੇ। ਇਹ ਗੱਲ ਗੁਰਦਿਆਲ ਦੇ ਦਿਲ ਵਿੱਚ ਚੁੱਭ ਗਈ, ਪਰ ਡਰ ਨੇ ਉਸ ਦੀ ਸੋਚ ਨੂੰ ਪੂਰਾ ਨਾ ਖੁੱਲਣ ਦਿੱਤਾ। ਰਤਨਾ ਨੂੰ ਅਹਿਸਾਸ ਹੋ ਗਿਆ ਸੀ ਕਿ ਗੁਰਦਿਆਲ ਹੁਣ ਉਸ ਦੇ ਜਾਲ ਵਿੱਚ ਫਸ ਗਿਆ ਏ। ਉਸ ਨੇ ਇੱਕ ਨਵੀਂ ਚਾਲ ਚੱਲੀ। ਉਸ ਨੇ ਗੁਰਦਿਆਲ ਨੂੰ ਕਿਹਾ, ਤੇਰੇ ਘਰ ਵਿੱਚ ਇੱਕ ਖਜ਼ਾਨਾ ਛੁਪਿਆ, ਜੇ ਤੂੰ ਮੇਰੀਆਂ ਗੱਲਾਂ ਮੰਨੇ ਤਾਂ ਮੈਂ ਉਹ ਖਜ਼ਾਨਾ ਤੈਨੂੰ ਦਵਾ ਸਕਦਾ। ਗੁਰਦਿਆਲ ਦੀਆਂ ਅੱਖਾਂ ਖੁੱਲ ਗਈਆਂ। ਉਸਨੇ ਕਿਹਾ, ਖਜ਼ਾਨਾ? ਪਰ ਮੇਰੇ ਘਰ ਵਿੱਚ ਤਾਂ ਕੁਝ ਵੀ ਨਹੀਂ। ਰਤਨਾ ਹੱਸ ਕੇ ਬੋਲਿਆ, ਤੈਨੂੰ ਪਤਾ ਨਹੀਂ, ਪਰ ਮੈਂ ਆਪਣੀਆਂ ਸ਼ਕਤੀਆਂ ਨਾਲ ਵੇਖ ਲਿਆ, ਪਰ ਉਸ ਖਜ਼ਾਨੇ ਨੂੰ ਕੱਢਣ ਲਈ ਤੈਨੂੰ ਹੋਰ ਚੜਾਵਾ ਦੇਣਾ ਪੈਣਾ। ਇਹ ਸੁਣ ਕੇ ਗੁਰਦਿਆਲ ਦੇ ਮਨ ਵਿੱਚ ਲਾਲਚ ਦੀ ਇੱਕ ਛੋਟੀ ਜਿਹੀ ਚਿੰਗਾਰੀ ਜਗ ਪਈ। ਉਸਨੇ ਸੋਚਿਆ ਕਿ ਜੇ ਸੱਚਮੁੱਚ ਖਜ਼ਾਨਾ ਮਿਲ ਜਾਵੇ ਤਾਂ ਸਾਡੀ ਸਾਰੀ ਗਰੀਬੀ ਹੀ ਦੂਰ ਹੋ ਜਾਵੇਗੀ।
ਪਰ ਜਦੋਂ ਗੁਰਦਿਆਲ ਨੇ ਇਹ ਗੱਲ ਆ ਕੇ ਪਾਰੋ ਨੂੰ ਦੱਸੀ ਤਾਂ ਉਹ ਗੁੱਸੇ ਵਿੱਚ ਆ ਗਈ। ਹਾਏ ਰੱਬਾ, ਤੁਸੀਂ ਤਾਂ ਹੋਰ ਵੀ ਵੱਡੇ ਜਾਲ ਵਿੱਚ ਫਸ ਰਹੇ ਹੋ। ਖਜ਼ਾਨਾ ਕਿੱਥੋਂ ਆਵੇਗਾ? ਇਹ ਤਾਂ ਸਾਫ਼ ਠੱਗੀ ਹੈ। ਗੁਰਦਿਆਲ ਚੁੱਪ ਰਿਹਾ, ਪਰ ਉਸ ਦੇ ਮਨ ਵਿੱਚ ਸੰਦੇਹ ਵੀ ਪੈਦਾ ਹੋ ਗਿਆ ਸੀ। ਜੇਕਰ ਤੁਸੀਂ ਇਸ ਕਹਾਣੀ ਦਾ ਅਗਲਾ ਪਾਰਟ ਸੁਣਨਾ ਚਾਹੁੰਦੇ ਹੋ ਤਾਂ ਕੱਲ ਵਾਲੀ ਵੀਡੀਓ ਨੂੰ ਜ਼ਰੂਰ ਸੁਣਨਾ ਜੀ। ਅਸੀਂ ਇਸੇ ਤਰ੍ਹਾਂ ਤੁਹਾਡੇ ਲਈ ਨਵੀਆਂ ਤੋਂ ਨਵੀਆਂ ਪੰਜਾਬੀ ਕਹਾਣੀਆਂ ਲੈ ਕੇ ਹਾਜ਼ਰ ਹੋਵਾਂਗੇ। ਮਿਲਦੇ ਹਾਂ ਜੀ ਆਉਣ ਵਾਲੀ ਕੱਲ ਵਾਲੀ ਵੀਡੀਓ ਦੇ ਵਿੱਚ। ਧੰਨਵਾਦ।